ਪਰ ਲਾਹੌਰ ਸੀ ਜਿਹੜਾ, ਉਹ ਵਾਹਿਗੁਰੂ ਸਰਹੰਦ ਨੂੰ ਆਪਣੀ ਰਾਜਧਾਨੀ ਰੱਖਿਆ, ਪਰ ਸਰਹੰਦ ਸੀ ਜਿਹੜਾ ਉਹ ਜੀਟੀ ਰੋਡ ਦੇ ਉੱਪਰ ਪੈਂਦਾ ਸੀ। ਇਸ ਕਰਕੇ ਜਦੋਂ ਵੀ ਦਿੱਲੀ ਤੋਂ ਮੁਗਲਾਂ ਦੀਆਂ ਫੌਜਾਂ ਲਾਹੌਰ ਜਾਂ ਲਾਹੌਰ ਤੋਂ ਅੱਗੇ ਕਾਬਲ ਕੰਧਾਰ ਨੂੰ ਚੱਲਦੀਆਂ ਸਨ ਤੇ ਹਮੇਸ਼ਾ ਉਹਨਾਂ ਦਾ ਮੁੱਖ ਟਿਕਾਣਾ ਪਹਿਲਾਂ ਸਰਹੰਦ ਹੁੰਦਾ ਸੀ ਜੀ। ਇਸ ਕਰਕੇ ਸਰਹੰਦ ਸੀ ਜਿਹੜਾ ਉਹ ਸੁਰੱਖਿਅਤ ਨਹੀਂ ਸੀ। ਬੰਦਾ ਸਿੰਘ ਬਹਾਦਰ ਨੇ ਇਸ ਗੱਲ ਨੂੰ ਸਮਝਦਿਆਂ ਹੋਇਆਂ ਥੋੜਾ ਜਿਹਾ ਪਿੱਛੇ ਹਟਵਾਂ ਸੀ ਜਿਹੜਾ ਮੁਗਲਸਗੜ੍ਹ ਦੇ ਕਿਲੇ ਦੇ ਉੱਤੇ ਆਪਣਾ ਕਬਜ਼ਾ ਕੀਤਾ। ਜਿਹੜਾ ਗੁਰਮੁਖੋ ਮੁਗਲਸਗੜ੍ਹ ਦਾ ਕਿਲਾ ਸੀ ਨਾ, ਇਹ ਸ਼ਾਹਜਹਾਂ ਦਾ ਇੱਕ ਜਰਨੈਲ ਸੀ ਮੁਖਲਿਸ ਖਾਨ, ਉਹਨੇ ਬਣਾਇਆ ਹੋਇਆ ਸੀ। Baba Banda Singh ਬਹਾਦਰ ਨੇ ਇਸ ਕਿਲੇ ਨੂੰ ਜਿੱਤਿਆ। ਇਸ ਕਿਲੇ ਦਾ ਨਾਮ ਲੋਹਗੜ੍ਹ ਰੱਖਿਆ ਗਿਆ ਔਰ ਲੋਹਗੜ੍ਹ ਸੀ ਜਿਹੜੀ ਉਹ ਸਿੱਖ ਰਾਜ ਦੀ ਕਹਿ ਲਓ ਪਹਿਲੀ ਰਾਜਧਾਨੀ ਬਣੀ। Baba Banda Singh ਬਹਾਦਰ ਇਹ ਕਹਿ ਲਓ ਵੀ ਸਿੱਖਾਂ ਦਾ ਉਸ ਸਮੇਂ ਬਾਦਸ਼ਾਹ ਬਣਿਆ। ਸਿੱਖ ਰਾਜ ਪੰਜਾਬ ਦੀ ਧਰਤੀ ਤੇ ਕਾਇਮ ਹੋਇਆ। ਹੁਣ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਇਲਾਕੇ ਚੋਂ ਬਾਹਰ ਨਿਕਲ ਕੇ ਫਿਰ ਪਹਾੜਾਂ ਦੇ ਵੱਲ ਵੀ ਚੜ੍ਹਾਈ ਕੀਤੀ। ਚੰਬੇ ਤੱਕ ਬੰਦਾ ਸਿੰਘ ਬਹਾਦਰ ਦਾ ਰਾਜ ਹੋਇਆ। ਉਸ ਤੋਂ ਬਾਅਦ ਇਹ ਕਹਿ ਲਓ ਵੀ ਸਹਾਰਨਪੁਰ ਤੱਕ, ਜਲਾਲਾਬਾਦ ਸਹਾਰਨਪੁਰ ਜਿਹੜਾ ਆ ਦੱਖਣੀ ਕਰਨਾਲ ਹੈ, ਇੱਥੋਂ ਤੱਕ ਵੀ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਨੇ ਰਾਜ ਕਾਇਮ ਕੀਤਾ। ਉਸ ਤੋਂ ਆਪਾਂ ਅੱਗੇ ਚੱਲੀਏ, ਜਲੰਧਰ ਤੋਂ ਲੈ ਕੇ ਦੁਆਬ ਤੋਂ ਲੈ ਕੇ ਗੁਰਦਾਸਪੁਰ ਤੱਕ ਬੰਦਾ ਸਿੰਘ ਬਹਾਦਰ ਦਾ ਰਾਜ ਹੋਇਆ। ਇੱਕ ਲੰਮੇ ਚੌੜੇ ਰਾਜ ਸੀ ਜਿਹੜਾ ਉੱਥੇ ਬੰਦਾ ਸਿੰਘ ਬਹਾਦਰ ਨੇ ਆਪਣਾ ਅਧਿਕਾਰ ਜਮਾਇਆ ਔਰ ਸਿੱਖ ਰਾਜ ਦਾ ਝੰਡਾ ਝੂਲਿਆ। ਪਰ ਬੰਦਾ ਸਿੰਘ ਬਹਾਦਰ ਸੀ ਜਿਹੜਾ ਉਹ ਸਦਾ ਗੁਰੂ ਕਾ ਬੰਦਾ ਹੋ ਕੇ ਹੀ ਸੰਸਾਰ ਦੇ ਉੱਤੇ ਰਿਹਾ। ਉਹਨੇ ਸਿੱਕਾ ਜਾਰੀ ਕੀਤਾ, ਮੋਹਰ ਜਾਰੀ ਕੀਤੀ ਔਰ ਸਿੱਕੇ ਦੇ ਉੱਪਰ ਦੇਗੋ ਤੇਗੋ ਫਤਿਹ ਨੁਸਰਤ ਬੇਦ ਰੰਗ ਆਫਤ ਯਤ ਨਾਨਕ ਗੁਰੂ ਗੋਬਿੰਦ ਸਿੰਘ ਉਕਰਵਾਇਆ। ਉਹਨੇ ਆਪਣਾ ਨਾਮ ਨਹੀਂ ਬਣਾਇਆ। ਇਹ ਜਿੱਤਾਂ ਮਿਲੀਆਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਪਾ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਦੇ ਨਾਲ ਮਿਲੀਆਂ ਹੋਈਆਂ ਨੇ। ਇਹ ਉਹਦੇ ਸਿੱਕੇ ਦੇ ਉੱਤੇ ਜਿਹੜੀ ਸੀ ਉਹ ਲਿਖਤ ਲਿਖੀ ਜਾਂਦੀ ਸੀ।
ਬੰਦਾ ਸਿੰਘ ਬਹਾਦਰ ਨੇ ਜਿਹੜਾ ਉਸ ਸਮੇਂ ਸਭ ਤੋਂ, ਜਦੋਂ ਆਪਾਂ ਸੁਧਾਰਾਂ ਦੇ ਵੱਲ ਚੱਲਦੇ ਹਾਂ ਤੇ ਉਸ ਸਮੇਂ ਜਿਹੜਾ ਜ਼ਿਮੀਂਦਾਰੀ ਸਿਸਟਮ ਸੀ ਉਹਨੂੰ ਕਹਿ ਲਓ ਇੱਕ ਵਾਰ ਉਜਾੜ ਕੇ ਰੱਖ ਦਿੱਤਾ। ਕਿਉਂਕਿ ਜਿਹੜਾ ਬੰਦਾ ਸਿੰਘ ਬਹਾਦਰ ਸੀ, ਹੌਲੀ ਹੌਲੀ ਭਾਵੇਂ ਮੁਸਲਮਾਨ ਸੀ ਭਾਵੇਂ ਹਿੰਦੂ ਸੀ, ਸਾਰੇ ਗੁਰਮੁਖੋ ਸਿੰਘ ਸਜਣ ਲੱਗ ਪਏ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖੰਡੇ ਬਾਟੇ ਦੀ ਪਾਹੁਲ ਲੈ ਕੇ ਆਮ ਜਿਹੜੇ ਲੋਕੀ ਸਨ ਉਹ ਸਿੰਘ ਸਜਣ ਲੱਗੇ। ਔਰ ਸਿੰਘ ਸਜਣ ਵਾਲਿਆਂ ਦੇ ਵਿੱਚ ਜਿਹੜੀ ਬਹੁਤੀ ਗਿਣਤੀ ਹੁੰਦੀ ਸੀ ਉਹ ਆਮ ਕਿਸਾਨਾਂ ਦੀ ਹੁੰਦੀ ਸੀ। ਥੋੜ੍ਹੀ ਜਿਹੀ ਬੇਨਤੀ ਬੜੇ ਧਿਆਨ ਨਾਲ ਸਮਝੋ। ਹੁਣ ਜਿਹੜੇ ਆਮ ਕਿਸਾਨ ਸਨ ਉਹ ਕਿਸਾਨ ਜ਼ਿਮੀਂਦਾਰਾਂ ਤੋਂ ਬੜੇ ਔਖੇ ਸੀ। ਆਮ ਤੌਰ ਦੇ ਉੱਤੇ ਨਾ ਆਪਾਂ ਜ਼ਿਮੀਂਦਾਰ ਸ਼ਬਦ ਤੇ ਕਿਸਾਨ ਸ਼ਬਦ ਇੱਕੋ ਜਿਹਾ ਸਮਝਦੇ ਹਾਂ, ਥੋੜਾ ਫਰਕ ਹੈ। ਜ਼ਿਮੀਂਦਾਰ ਖੇਤ ਦਾ ਮਾਲਕ ਅਖਵਾਉਂਦਾ ਸੀ, ਜਿਹੜਾ ਸਮੇਂ ਦੀ ਹਕੂਮਤ ਨੂੰ ਮਾਮਲਾ ਤਾਰਦਾ ਸੀ, ਟੈਕਸ ਤਾਰਦਾ ਸੀ। ਤੇ ਜਿਹੜੇ ਸਰਕਾਰੀ ਅਧਿਕਾਰੀ ਸਨ ਜਾਂ ਇਹ ਕਹਿ ਲਓ ਕਿਸੇ ਰਿਆਸਤ ਦਾ ਸੂਬੇਦਾਰ ਹੁੰਦਾ ਸੀ, ਹਾਕਮ ਹੁੰਦਾ ਸੀ, ਉਹ ਅੱਗੇ ਜਾ ਕੇ ਜਿਹੜਾ ਟੈਕਸ ਸੀ ਉਹਨੂੰ ਜਮ੍ਹਾਂ ਕਰਵਾਇਆ ਜਾਂਦਾ ਸੀ ਔਰ ਉਹ ਜਾ ਕੇ ਫਿਰ ਅੱਗੇ ਦਿੱਲੀ ਦੇ ਬਾਦਸ਼ਾਹ ਦੇ ਖਜ਼ਾਨੇ ਗੁਰਮੁਖੋ ਜਮ੍ਹਾਂ ਕਰਵਾਉਂਦਾ ਸੀ। ਜਿਹੜਾ ਸਰਹੰਦ ਸੀ, ਸਰਹੰਦ ਦੀ ਸਾਲਾਨਾ ਦੀ ਛੱਤੀ ਲੱਖ ਰੁਪਏ ਦੀ ਉਸ ਸਮੇਂ ਦੀ ਸਾਲਾਨਾ ਜਿਹੜਾ ਟੈਕਸ ਸੀ, ਮਾਮਲਾ ਸੀ, ਉਹ ਦਿੱਲੀ ਦਰਬਾਰ ਨੂੰ ਉਤਾਰਿਆ ਜਾਂਦਾ ਸੀ। ਔਰ ਇਸ ਜ਼ਿਮੀਂਦਾਰਾਂ ਦੇ ਅਧੀਨ ਜਿਹੜੇ ਛੋਟੇ-ਛੋਟੇ ਕਿਸਾਨ ਸਨ ਉਹ ਖੇਤਾਂ ਦੇ ਵਿੱਚ ਮਜ਼ਦੂਰਾਂ ਦੀ ਤਰ੍ਹਾਂ ਕੰਮ ਕਰਦੇ ਸੀ। ਜਦੋਂ Baba Banda Singh ਬਹਾਦਰ ਦੀਆਂ ਫੌਜਾਂ ਦੇ ਵਿੱਚ ਔਰ ਗੁਰੂ ਕੀ ਸਿੱਖੀ ਵਿੱਚ ਕਿਸਾਨਾਂ ਨੇ ਆਪਣੇ ਆਪ ਨੂੰ ਸਜਾ ਲਿਆ, ਉਸ ਸਮੇਂ ਫਿਰ Baba Banda Singh ਬਹਾਦਰ ਨੇ ਇਹ ਨਿਰਣਾ ਕੀਤਾ ਵੀ ਜਿਹੜਾ ਵੀ ਏਰੀਆ ਖਾਲਸੇ ਦੇ ਅਧੀਨ ਹੈ, ਉੱਥੇ ਜਿਹੜਾ ਖੇਤੀ ਦੇ ਉੱਪਰ, ਜ਼ਮੀਨ ਦੇ ਉੱਪਰ ਕਿਸਾਨ ਖੇਤੀ ਕਰਦਾ ਹੈ, ਖੇਤੀ ਕਰਨ ਵਾਲਾ ਹੀ ਖੇਤੀ ਦਾ ਮਾਲਕ ਹੋਵੇਗਾ। ਜ਼ਿਮੀਂਦਾਰ ਸੀ ਜਿਹੜਾ, ਉਹ ਖੇਤੀ ਕਰਦਾ ਨਹੀਂ ਸੀ, ਕੇਵਲ ਸਰਕਾਰ ਦਾ ਚੁਣਿਆ ਹੋਇਆ ਹੁੰਦਾ ਸੀ ਤੇ ਗੁਰਮੁਖੋ ਉਹਦੇ ਅਧੀਨ ਆਮ ਕਿਸਾਨ ਕੰਮ ਕਰਦੇ ਸਨ। ਕਿਸਾਨਾਂ ਨੂੰ ਬਹੁਤ ਥੋੜਾ ਹਿੱਸਾ ਮਿਲਦਾ ਸੀ, ਬਹੁਤਾ ਜਿਹੜਾ ਹਿੱਸਾ ਸੀ ਉਹ ਜ਼ਿਮੀਂਦਾਰ ਰੱਖਦਾ ਸੀ ਔਰ ਜ਼ਿਮੀਂਦਾਰ ਅੱਗੇ ਸਰਕਾਰ ਨੂੰ ਮਾਮਲਾ ਉਤਾਰਦਾ ਸੀ। ਬੰਦਾ ਔਰ ਜਿਹੜੇ ਆਮ ਕਿਸਾਨ ਸਨ ਉਹ ਜ਼ਿਮੀਂਦਾਰਾਂ ਦੇ ਸ਼ੋਸ਼ਣ ਦਾ ਸ਼ਿਕਾਰ ਹੁੰਦੇ ਸਨ। ਬੰਦਾ ਸਿੰਘ ਬਹਾਦਰ ਨੇ ਇਹ ਐਲਾਨ ਕੀਤਾ ਵੀ ਜ਼ਿਮੀਂਦਾਰ ਜਿਹੜਾ ਹੈ ਉਹ ਸਿਸਟਮ ਜਿਹੜਾ ਹੈ ਉਹਨੂੰ ਪਾਸੇ ਕੀਤਾ ਔਰ ਖੇਤ ਵਿੱਚ ਜਿਹੜੇ ਕਿਸਾਨ ਕੰਮ ਕਰਦੇ ਸਨ, ਕਿਸਾਨਾਂ ਨੂੰ ਖੇਤਾਂ ਦਾ ਮਾਲਕ ਬਣਾਇਆ।
ਇਸ ਕਰਕੇ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਅੱਜ ਅਸੀਂ ਜਿਹੜੀਆਂ ਵੀ ਜ਼ਮੀਨਾਂ ਦੇ ਮਾਲਕ ਹਾਂ, ਸਾਨੂੰ ਸਦਾ Baba Banda Singh ਬਹਾਦਰ ਦਾ ਅਹਿਸਾਨਮੰਦ ਹੋਣਾ ਚਾਹੀਦਾ ਗੁਰਮੁਖੋ। ਉਸ ਤੋਂ ਜੇਕਰ ਆਪਾਂ ਅੱਗੇ ਚੱਲੀਏ, ਮੁਗਲਸਗੜ੍ਹ ਕਿਲ੍ਹੇ ਨੂੰ ਰਾਜਧਾਨੀ ਬਣਾਇਆ ਗਿਆ, ਜ਼ਿਮੀਂਦਾਰ ਸਿਸਟਮ ਨੂੰ ਉਜਾੜ ਕੇ ਰੱਖ ਦਿੱਤਾ। ਫਿਰ ਸਹਾਰਨਪੁਰ, ਜਲਾਲਾਬਾਦ ਦੀਆਂ ਜਿੱਤਾਂ ਜਿੱਤੀਆਂ ਔਰ ਇਹਦੇ ਵਿਚਕਾਰ ਜਿਹੜਾ ਸੀ ਉਹ ਬਹਾਦਰ ਸ਼ਾਹ ਜਿਹੜਾ ਹੈ ਉਹਦੀ ਮੌਤ ਹੋ ਜਾਂਦੀ ਹੈ ਔਰ ਦਿੱਲੀ ਦੇ ਤਖਤ ਦੇ ਉੱਪਰ ਜਿਹੜਾ ਹੈ ਉਹ ਬਾਦਸ਼ਾਹ ਫਰੁਖਸੀਅਰ ਬੈਠਦਾ ਹੈ। ਅੱਛਾ, ਇਸ ਤੋਂ ਪਹਿਲਾਂ ਘਟਨਾਵਾਂ ਹੋਰ ਹੁੰਦੀਆਂ ਨੇ ਬਹਾਦਰ ਸ਼ਾਹ ਦੇ ਵੇਲੇ, ਥੋੜਾ ਵਿੱਚ ਦੀ ਗੱਲ ਰਹਿ ਗਈ। ਜਦੋਂ Baba Banda Singh ਬਹਾਦਰ ਨੇ ਗੁਰਮੁਖੋ ਸਰਹੰਦ ਜਿੱਤਿਆ, ਸਰਹੰਦ ਜਿੱਤਣ ਤੋਂ ਬਾਅਦ ਹੁਣ ਚਾਰੇ ਪਾਸੇ ਜਿਹੜੀਆਂ ਸਰ ਸਿੱਖਾਂ ਦਾ ਨਾਮਣਾ ਵੀ ਹੋ ਗਿਆ ਔਰ ਆਮ ਜਿਹੜੇ ਲੋਕੀ ਸਨ, ਜਿੱਥੇ ਵੀ ਕਿਤੇ ਸਿੱਖ ਨੂੰ ਦੇਖਦੇ ਸਨ, ਜਿੱਥੇ ਖੌਫ ਪੈਦਾ ਹੁੰਦਾ ਸੀ, ਉੱਥੇ ਸਨਮਾਨ ਨਾਲ ਸਿਰ ਵੀ ਝੁਕਾਉਂਦੇ ਸਨ। Baba Banda Singh ਬਹਾਦਰ ਨੂੰ ਖਬਰ ਮਿਲਦੀ ਸਨ ਦੀ ਧਰਤੀ ਦੇ ਉੱਤੇ ਬੈਠੇ ਆ। ਉਹ ਖਬਰ ਕੀ ਸੀ ਕਿ ਮਲੇਰ ਕੋਟਲੀਏ ਨਵਾਬ ਨੇ ਇੱਕ ਸਿੱਖ ਬੀਬੀ ਨੂੰ ਕਬਰ ਦੇ ਵਿੱਚ ਪਹਿਲਾਂ ਕਤਲ ਕੀਤਾ ਔਰ ਉਸ ਤੋਂ ਬਾਅਦ ਜਿਹੜਾ ਹੈ ਉਹਨੂੰ ਕਬਰ ਵਿੱਚ ਦੱਬ ਦਿੱਤਾ ਗਿਆ ਹੈ। ਇਸ ਕਰਕੇ ਬੰਦਾ ਸਿੰਘ ਬਹਾਦਰ ਨੂੰ ਕੁਝ ਮਲੇਰਕੋਟਲੀਏ ਦੇ ਸਿੱਖਾਂ ਨੇ ਆ ਕੇ ਬੇਨਤੀ ਕੀਤੀ ਵੀ ਜਿਹੜਾ ਬੀਬੀ ਦਬਾਈ ਗਈ ਹੈ ਉਹਦਾ ਸਿੱਖ ਮਰਿਆਦਾ ਦੇ ਅਨੁਸਾਰ ਉਹਨੂੰ ਕਬਰ ਵਿੱਚੋਂ ਕੱਢ ਕੇ ਸੰਸਕਾਰ ਕੀਤਾ ਜਾਏ ਉਹਦਾ। ਤੁਸੀਂ ਨਾ ਕਈ ਥਾਵਾਂ ਉੱਤੇ ਇਤਿਹਾਸਕਾਰ ਨੇ ਜਿਹੜੇ, ਖਾਸ ਕਰ ਜਿਹੜੇ ਉਸ ਸਮੇਂ ਦੇ ਸਿੱਖ ਵਿਰੋਧੀ ਇਤਿਹਾਸਕਾਰ ਨੇ, ਖਾਸ ਕਰ ਮੁਸਲਮਾਨ ਇਤਿਹਾਸਕਾਰ ਨੇ ਜਿਹੜੇ, ਉਹ ਇਹ ਲਿਖਦੇ ਨੇ ਕਿ Baba Banda Singh ਬਹਾਦਰ ਨੇ ਮਲੇਰਕੋਟਲੇ ਜਾ ਕੇ ਮੁਸਲਮਾਨਾਂ ਦੀਆਂ ਕਬਰਾਂ ਨੂੰ ਪੁੱਟਿਆ। ਕੁਝ ਇਤਿਹਾਸਕਾਰ ਨੂੰ ਲਿਖ ਦਿੰਦੇ ਨੇ ਇਦਾਂ, ਪਰ ਇਹ ਸੱਚਾਈ ਨਹੀਂ ਹੈ ਬਿਲਕੁਲ। ਅਸਲ ਕਾਰਨ ਕੀ ਸੀ ਥੋੜਾ ਜਿਹਾ ਇਹ ਸਮਝੋ ਜੀ। ਇਹ ਗੁਰਮੁਖੋ ਮਲੇਰਕੋਟਲੀਆ ਨਵਾਬ ਹੈ ਨਾ, ਜਿਹਨੂੰ ਅਸੀਂ ਸ਼ੇਰ ਮੁਹੰਮਦ ਖਾਨ ਕਹਿੰਦੇ ਆ, ਭਾਵੇਂ ਕਿ ਇਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਸੀ ਇਹਨੇ ਸਰਹੰਦ ਦੀ ਕਚਹਿਰੀ ਦੇ ਵਿੱਚ, ਪਰ ਸਿੱਖੀ ਦੇ ਨਾਲ ਇਹਨੂੰ ਪਿਆਰ ਨਹੀਂ ਸੀ। ਇਹ ਸਾਡੇ ਸਿੱਖਾਂ ਨੂੰ ਬਹੁਤ ਵੱਡਾ ਭੁਲੇਖਾ ਹੈ ਵੀ ਕਿਤੇ ਉਹ ਸਿੱਖਾਂ ਨੂੰ ਪਿਆਰ ਕਰਦਾ ਸੀ, ਉਹ ਤਾਂ ਬਿਲਕੁਲ ਨਹੀਂ। ਮਲੇਰਕੋਟਲੀਏ ਨਵਾਬ ਦਾ ਵੱਡਾ ਭਰਾ ਨਾਹਰ ਖਾਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤੀਰ ਦੇ ਨਾਲ ਚਮਕੌਰ ਦੀ ਗੜ੍ਹੀ ਮਾਰਿਆ ਗਿਆ ਸੀ। ਇਹਦਾ ਛੋਟਾ ਭਰਾ ਵੀ ਉੱਥੇ ਮਾਰਿਆ ਗਿਆ ਸੀ। ਮਲੇਰਕੋਟਲੇ ਜਿਹੜਾ ਨਵਾਬ ਹੈ, ਇਹ ਖੁਦ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਾਲੀ ਸਿੱਖ ਤੇ ਪੁੱਤਰਾਂ ਨੂੰ ਸ਼ਹੀਦ ਕਰਾਉਣ ਦੇ ਵਿੱਚ ਮੋਹਰੀ ਭੂਮਿਕਾ ਨਿਭਾਉਂਦਾ ਹੈ। ਉਹ ਚਮਕੌਰ ਦੀ ਜੰਗ ਦੇ ਵਿੱਚ ਮੁੱਖ ਤੌਰ ਦੇ ਉੱਤੇ ਸ਼ਾਮਲ ਹੋਇਆ ਮਲੇਰਕੋਟਲੀਆ ਨਵਾਬ।
ਔਰ ਉਸ ਤੋਂ ਬਾਅਦ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਸਿੱਖਾਂ ਦੇ ਵਿਰੁੱਧ ਲੜਦਾ ਹੋਏ ਗੁਰਮੁਖੋ ਇਹ ਮਾਰਿਆ ਗਿਆ। ਇਹਨੂੰ ਮਲੇਰਕੋਟਲੇ ਨਵਾਬ ਨੂੰ ਸਿੱਖਾਂ ਨੇ ਮਾਰਿਆ। ਮੈਂ ਸ਼ਾਇਦ ਇੱਕ ਵਾਰ ਪਹਿਲਾਂ ਵੀ ਜਦੋਂ ਆਪਾਂ ਸਤੰਬਰ ਦੇ ਸਮਾਗਮ ਸੀ ਦਸੰਬਰ ਦੇ, ਇਹ ਮੈਂ ਬੇਨਤੀ ਕੀਤੀ ਸੀ, ਸਾਡੇ ਸਿੱਖਾਂ ਨੇ ਮਲੇਰਕੋਟਲੀਆ ਨਵਾਬ ਜਿਹੜਾ ਸਾਰੀ ਜ਼ਿੰਦਗੀ ਸਿੱਖਾਂ ਦੇ ਵਿਰੁੱਧ ਭੁਗਤਦਾ ਰਿਹਾ, ਸਿੱਖਾਂ ਦੇ ਸਾਜ਼ਿਸ਼ਾਂ ਲੜਦਾ ਕਰਦਾ ਰਿਹਾ, ਸਿੱਖਾਂ ਦੇ ਹੱਥੋਂ ਹੀ ਮਾਰਿਆ ਗਿਆ, ਉਹਦੇ ਨਾਮ ਦੇ ਉੱਤੇ ਤਾਂ ਮਲੇਰਕੋਟਲੇ ਗੁਰਦੁਆਰਾ ਬਣਾ ਦਿੱਤਾ। ਪਰ ਦੂਜੇ ਪਾਸੇ ਜਿਹੜੀ ਸਿੱਖ ਬੀਬੀ ਬੀਬੀ ਅਨੂਪ ਕੌਰ, ਜਿਹੜੀ ਇਸ ਮਲੇਰਕੋਟਲੀਏ ਨਵਾਬ ਦੇ ਜ਼ੁਲਮ ਦਾ ਸ਼ਿਕਾਰ ਹੋਈ ਔਰ ਆਪਣੀ ਇੱਜ਼ਤ ਪੱਤ ਨੂੰ ਬਚਾਉਂਦੀ ਹੋਈ ਉਹ ਗੁਰਮੁਖੋ ਖੰਜਰ ਮਾਰ ਕੇ ਆਪ ਸ਼ਹੀਦ ਹੋਈ ਮਲੇਰਕੋਟਲੇ ਧਰਤੀ ਦੇ ਉੱਤੇ, ਉਹਦੀ ਯਾਦ ਵਿੱਚ ਸਿੱਖਾਂ ਨੇ ਅੱਜ ਤੱਕ ਕੋਈ ਸਥਾਨ ਨਹੀਂ ਬਣਾਇਆ। ਥੋੜੀ ਮੇਰੀ ਬੇਨਤੀ ਸਮਝੋ, ਬੰਦਾ ਸਿੰਘ ਬਹਾਦਰ ਮਲੇਰਕੋਟਲੇ ਕਿਵੇਂ ਪਹੁੰਚਿਆ? ਹੁਣ ਇਹ ਆਮ ਗੱਲ ਪ੍ਰਚਲਿਤ ਸੀ ਵੀ ਇੱਕ ਸਿੱਖ ਬੀਬੀ ਹੈ ਜਿਹੜੀ ਉਹ ਮਲੇਰਕੋਟਲੇ ਨਵਾਬ ਦੇ ਮਹਿਲ ਦੇ ਵਿੱਚ ਮਰੀ ਹੈ ਤੇ ਉਹਦੀ ਕਬਰ ਬਣਾ ਕੇ ਉਹਨੂੰ ਦੱਬਿਆ ਨਵਾਬ ਨੇ, ਪਰ ਕਿੱਥੇ ਦੱਬਿਆ ਸੀ ਇਹ ਗੱਲ ਸਾਰੇ ਨਹੀਂ ਸਨ ਜਾਣਦੇ। ਬੰਦਾ ਸਿੰਘ ਬਹਾਦਰ ਆਪਣੀਆਂ ਕੁਝ ਫੌਜਾਂ ਨੂੰ ਨਾਲ ਲੈ ਕੇ ਮਲੇਰਕੋਟਲੇ ਪਹੁੰਚਿਆ। ਹੁਣ ਸਿੱਖਾਂ ਦੀ ਦਹਿਸ਼ਤ ਇੰਨੀ ਕੁ ਪੈ ਚੁੱਕੀ ਸੀ ਵੀ ਜਿੱਧਰ ਨੂੰ ਵੀ ਬੰਦਾ ਸਿੰਘ ਬਹਾਦਰ ਜਾਂਦਾ ਸੀ ਲੱਗਦਾ ਸੀ ਵੀ ਹਮਲਾ ਕਰਨ ਵਾਸਤੇ ਜਾ ਰਿਹਾ। ਮਲੇਰਕੋਟਲੀਆਂ ਦੇ ਮੁਸਲਮਾਨਾਂ ਨੂੰ ਇਹ ਲੱਗਿਆ ਵੀ ਬੰਦਾ ਸਿੰਘ ਬਹਾਦਰ ਮਲੇਰਕੋਟਲੇ ਚੜ੍ਹ ਕੇ ਆ ਗਿਆ। ਇਸ ਕਰਕੇ ਮਲੇਰਕੋਟਲੀਏ ਨਵਾ ਉਹ ਤਾਂ ਮਾਰਿਆ ਜਾ ਚੁੱਕਿਆ ਸੀ। ਜੰਗ ਤੋਂ ਬਾਅਦ ਬੰਦਾ ਸਿੰਘ ਬਹਾਦਰ ਉੱਥੇ ਪਹੁੰਚਦਾ ਤੇ ਮਲੇਰਕੋਟਲੀਏ ਨਵਾਬ ਦਾ ਪਰਿਵਾਰ ਛੱਡ ਕੇ ਦਿੱਲੀ ਭੱਜ ਜਾਂਦਾ ਸਭ ਕੁਝ। ਇੱਥੇ ਇੱਕ ਹਿੰਦੂ ਬਾਣੀਆ ਸੀ, ਉਹਦਾ ਨਾਮ ਸੀ ਕਿਸ਼ਨ ਦਾਸ। ਜਿਹੜਾ ਜਦੋਂ ਮਲੇਰਕੋਟਲੇ ਬੰਦਾ ਸਿੰਘ ਬਹਾਦਰ ਪਹੁੰਚਿਆ ਨਾ, ਤੇ ਕਿਸ਼ਨ ਦਾਸ ਬਾਣੀਏ ਨੇ ਬੰਦਾ ਸਿੰਘ ਬਹਾਦਰ ਨੂੰ ਪਛਾਣ ਲਿਆ। ਜਿਹੜਾ ਕਿਸ਼ਨ ਦਾਸ ਸੀ ਇਹ ਹਿੰਦੂ ਸੀ, ਹਰ ਸਾਲ ਹਰਿਦੁਆਰ ਜਾਇਆ ਕਰਦਾ ਸੀ। ਤੇ ਜਦੋਂ ਬੰਦਾ ਸਿੰਘ ਬਹਾਦਰ ਮਾਧੋ ਦਾਸ ਬੈਰਾਗੀ ਬਣ ਕੇ, ਜੋਗੀ ਬਣ ਕੇ ਕੁਝ ਸਮਾਂ ਹਰਿਦੁਆਰ ਰਿਹਾ ਨਾ, ਉੱਥੇ ਕਿਸ਼ਨ ਦਾਸ ਬਾਣੀਏ ਨੇ ਇਹਦੇ ਦਰਸ਼ਨ ਕੀਤੇ ਹੋਏ ਸੀ। ਇਹਨੇ ਪਹਿਚਾਣ ਲਿਆ ਵੀ ਇਹ ਤਾਂ ਉਹੀ ਹੈ। ਇਹਨੂੰ ਪੁੱਛਿਆ ਵੀ ਕਾਹਦੇ ਵਾਸਤੇ ਆਏ ਹੋ? ਇਹ ਕਹਿਣ ਲੱਗਾ ਵੀ ਅਸੀਂ ਸਿੱਖ ਬੀਬੀ ਦਾ ਸੰਸਕਾਰ ਕਰਨ ਵਾਸਤੇ ਇੱਥੇ ਆਏ ਹਾਂ। ਜਦੋਂ ਬੰਦਾ ਸਿੰਘ ਬਹਾਦਰ ਤੇ ਕਿਸ਼ਨ ਦਾਸ ਦੀ ਆਪਸੀ ਜਾਣ ਪਹਿਚਾਣ ਦੀ ਗੱਲ ਦਾ ਪਤਾ ਮਲੇਰਕੋਟਲੀ ਦੇ ਮੁਸਲਮਾਨਾਂ ਨੂੰ ਲੱਗਿਆ, ਉਹਨਾਂ ਕਿਹਾ ਵੀ ਸਾਨੂੰ ਕੁਝ ਨਾ ਕੁਝ ਜਿਹੜਾ ਹੈ ਉਜਾੜੇ ਤੋਂ ਬਚਣਾ ਚਾਹੀਦਾ। ਉਹਨਾਂ ਨੇ ਬਹੁਤ ਸਾਰੇ ਰੁਪਈਏ, ਬਹੁਤ ਸਾਰਾ ਧਨ ਕਿਸ਼ਨ ਦਾਸ ਨੂੰ ਦੇ ਕੇ ਬੰਦਾ ਸਿੰਘ ਬਹਾਦਰ ਦੇ ਕੋਲ ਪਹੁੰਚਿਆ ਵੀ ਜੇ ਤੁਸੀਂ ਫਤ ਉਜਾੜਨ ਸਾਨੂੰ ਆਏ ਹੋ ਤੇ ਸਾਨੂੰ ਉਜਾੜੋ ਨਾ, ਅਸੀਂ ਧਨ ਦੇ ਕੇ ਤੁਹਾਨੂੰ ਇੱਥੇ ਵਿਦਾ ਕਰ ਦਿਆਂਗੇ। ਭਾਵੇਂ ਕਿ ਉਹ ਹਾਜ਼ਰ ਹੋਇਆ, ਧਨ ਸਿੰਘਾਂ ਨੇ ਰੱਖ ਲਿਆ, ਪਰ ਬੰਦਾ ਸਿੰਘ ਬਹਾਦਰ ਨੇ ਮਲੇਰਕੋਟਲੀਆਂ ਦੇ ਮੁਸਲਮਾਨਾਂ ਨੂੰ ਇਹ ਕਿਹਾ ਵੀ ਸਾਨੂੰ ਇਹ ਦੱਸੋ ਵੀ ਬੀਬੀ ਅਨੂਪ ਕੌਰ ਦੀ ਕਬਰ ਕਿੱਥੇ ਬਣੀ ਹੋਈ ਹੈ। ਥੋੜੀ ਜਿਹੀ ਇਹ ਬੇਨਤੀ ਗੁਰਮੁਖੋ ਸਮਝੋ ਜੀ। ਜਦੋਂ ਸਤਾਰਾਂ ਸੌ ਚਾਰ ਦੇ ਵਿੱਚ ਸਰਸਾ ਨਦੀ ਦੇ ਕਿਨਾਰੇ ਤੋਂ ਵਿਛੋੜੇ ਪੈਂਦੇ ਨੇ, ਉੱਥੇ ਗੁਰੂ ਕੇ ਪਰਿਵਾਰ ਦੇ ਨਾਲ ਨਾਲ ਸਿੱਖ ਵੀ ਤਾਂ ਗੁਰਮੁਖੋ ਵਿਛੜ ਗਏ ਸਨ। ਉੱਥੇ ਇੱਕ ਸਿੰਘਣੀਆਂ ਦੇ ਜਥੇ ਦੀ ਮੁਖੀ ਬੀਬੀ ਅਨੂਪ ਕੌਰ, ਇਹਦਾ ਜਨਮ ਮਾਝੀ ਧਰਤੀ ਦਾ ਹੈ। ਇਹ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਗੁਰਮੁਖੋ ਜਿਹੜੀਆਂ ਸਿੱਖ ਬੀਬੀਆਂ ਜਥਾ ਸੀ ਨਾ, ਉਸ ਜਥੇ ਦੀ ਮੁਖੀ ਸੀ ਬੀਬੀ ਅਨੂਪ ਕੌਰ। ਅਠਾਰਾਂ ਉੱਨੀ ਕੁ ਸਾਲ ਦੀ ਸਿੱਖ ਬੱਚੀ ਹੈ, ਅਜੇ ਕੁਵਾਰੀ ਹੈ। ਇਹ ਉੱਥੋਂ ਸਿੰਘਣੀਆਂ ਦੇ ਸਮੇਤ ਸਰਸਾ ਦੇ ਕਿਨਾਰੇ ਤੋਂ ਨਦੀ ਨੂੰ ਤਾਂ ਪਾਰ ਕਰ ਜਾਂਦੀ ਹੈ, ਪਰ ਸਿੰਘਾਂ ਨਾਲੋਂ ਵਿਛੜ ਜਾਂਦੀ ਹੈ। ਮਲੇਰਕੋਟਲੀਏ ਜਿਹੜੀਆਂ ਨਵਾਬ ਦੀਆਂ ਫੌਜਾਂ ਸਨ, ਉਹ ਸਰਸਾ ਤੋਂ ਉਰਲੇ ਪਾਸੇ ਖੜੀਆਂ ਹੋਈਆਂ ਸੀ। ਇਹ ਬੀਬੀ ਦੀ ਜਿਹੜੀ ਝੜਪ ਹੈ ਉਹ ਮਲੇਰਕੋਟਲੀਏ ਨਵਾਬ ਦੀਆਂ ਫੌਜਾਂ ਨਾਲ ਹੋ ਜਾਂਦੀ ਹੈ। ਇਹਦੇ ਨਾਲ ਦੀਆਂ ਕੁਝ ਸਿੰਘਣੀਆਂ ਮਾਰੀਆਂ ਜਾਂਦੀਆਂ ਨੇ। ਇਹ ਜਿਹੜੀ ਬੀਬੀ ਹੈ ਇਹਦੇ ਪੱਟ ਦੇ ਉੱਪਰ ਗੋਲੀ ਵੱਜਦੀ ਹੈ, ਇਹ ਧਰਤੀ ਤੇ ਡਿੱਗ ਪੈਂਦੀ ਹੈ ਤੇ ਜ਼ਖਮੀ ਹੋ ਜਾਂਦੀ ਹੈ। ਮਲੇਰਕੋਟਲੀਆ ਨਵਾਬ ਨੇ ਦੇਖਿਆ ਵੀ ਨੌਜਵਾਨ ਹੈ, ਬੜੀ ਬਹਾਦਰ ਹੈ। ਇਹ ਗੁਰਮੁਖੋ ਆਪਣੇ ਸਿਪਾਹੀਆਂ ਨੂੰ ਹੁਕਮ ਕਰਦਾ ਵੀ ਤੁਸੀਂ ਇਹਨੂੰ ਇੱਥੋਂ ਚੁੱਕੋ ਤੇ ਮਲੇਰਕੋਟਲੇ ਲੈ ਚੱਲੋ। ਇਹਦੇ ਸਿਪਾਹੀ ਚੁੱਕਦੇ ਬੀਬੀ ਅਨੂਪ ਕੌਰ ਨੂੰ, ਮਲੇਰਕੋਟਲੇ ਲੈ ਜਾਂਦੇ ਆ। ਮਲੇਰਕੋਟਲੇ ਇਹ ਇਹ ਜ਼ਖਮੀ ਸੀ, ਵੈਦ ਬੁਲਾਏ ਜਾਂਦੇ ਨੇ, ਇਹਦਾ ਇਲਾਜ ਵੀ ਕੀਤਾ ਜਾਂਦਾ ਹੈ। ਇੱਥੇ ਦੋ ਤਰ੍ਹਾਂ ਦੀਆਂ ਧਾਰਨਾਵਾਂ ਨੇ। ਇੱਕ ਤੇ ਧਾਰਨਾਵਾਂ ਇਹ ਆ ਵੀ ਮਲੇਰਕੋਟਲੀਆ ਨਵਾਬ ਖੁਦ ਮਨ ਵਿੱਚ ਮੈਲ ਰੱਖ ਕੇ ਉਹਦਾ ਇਲਾਜ ਕਰਵਾ ਰਿਹਾ ਸੀ ਵੀ ਮੈਂ ਇਹਨੂੰ ਆਪਣੀ ਬੇਗਮ ਬਣਾਵਾਂਗਾ, ਇਸ ਸਿੱਖ ਬੀਬੀ ਨੂੰ ਮੁਸਲਮਾਨ ਬਣਾਵਾਂਗਾ। ਇੱਕ ਤੇ ਇਹ ਹੈ। ਦੂਜਾ ਇਹ ਮੰਨਿਆ ਜਾਂਦਾ ਹੈ ਵੀ ਮਲੇਰਕੋਟਲੇ ਜਿਹੜਾ ਨਵਾਬ ਸੀ ਉਹ ਆਪਣੇ ਪੁੱਤਰ ਦੀ ਬੇਗਮ ਇਹਨੂੰ ਬਣਾਉਣਾ ਚਾਹੁੰਦਾ ਸੀ, ਇਸ ਕਰਕੇ ਬਚਾ ਕੇ ਲਿਆਇਆ ਸੀ, ਇਹਨੇ ਮਾਰੀ ਨਹੀਂ। ਕੁਛ ਵੀ ਹੋਵੇ, ਇਹ ਗੱਲ ਸੱਚ ਹੈ ਵੀ ਉਹ ਬੀਬੀ ਮਲੇਰਕੋਟਲੀਏ ਨਵਾਬ ਦੇ ਮਹਿਲ ਦੇ ਵਿੱਚ ਮਲੇਰਕੋਟਲੇ ਰੱਖੀ ਗਈ।
ਉਸ ਤੋਂ ਬਾਅਦ ਹੌਲੀ ਹੌਲੀ ਉਹਨੂੰ ਮਜਬੂਰ ਕੀਤਾ ਜਾਂਦਾ ਹੈ ਵੀ ਉਹ ਮਲੇਰਕੋਟਲੇ ਦੇ ਨਵਾਬ ਦੇ ਨਾਲ ਵਿਆਹ ਕਰਨ ਦੇ ਲਈ ਰਾਜੀ ਹੋ ਜਾਏ, ਪਰ ਉਹ ਨਹੀਂ ਮੰਨਦੀ, ਪ੍ਰਵਾਨ ਨਹੀਂ ਕਰਦੀ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਉਹ ਖਿਡਾਉਂਦੀ ਰਹੀ ਸੀ। ਉਹਨੂੰ ਮਲੇਰਕੋਟਲੇ ਦੀ ਧਰਤੀ ਦੇ ਉੱਤੇ ਬੀਬੀ ਅਨੂਪ ਕੌਰ ਨੂੰ ਗੁਰੂ ਕੇ ਵੱਡੇ ਤੇ ਛੋਟੇ ਲਾਲਾਂ ਦੀ ਸ਼ਹੀਦੀ ਦੀ ਖਬਰ ਮਿਲਦੀ ਹੈ, ਔਰ ਇਹ ਖਬਰ ਵੀ ਮਲੇਰਕੋਟਲੀਏ ਨਵਾਬ ਨੇ ਦੱਸੀ ਉਹਨੂੰ ਵੀ ਤੁਹਾਡਾ ਬਚਿਆ ਕੁਛ ਨਹੀਂ ਹੈ, ਗੁਰੂ ਉਜੜ ਗਿਆ, ਆਨੰਦਪੁਰ ਖਤਮ ਹੋ ਗਿਆ, ਗੁਰੂ ਕੇ ਪੁੱਤਰ ਤੇ ਗੁਰੂ ਦੀ ਮਾਂ ਖਤਮ ਹੋ ਗਈ ਹੈ, ਗੁਰੂ ਕੀਆਂ ਪਤਨੀਆਂ ਦਾ ਕੋਈ ਪਤਾ ਨਹੀਂ ਹੈ, ਸਿੱਖਾਂ ਦਾ ਕੋਈ ਥਹੁ ਟਿਕਾਣਾ ਨਹੀਂ ਰਿਹਾ। ਇਸ ਕਰਕੇ ਤੇਰਾ ਭਲਾ ਇਸੇ ਦੇ ਵਿੱਚ ਹੈ ਵੀ ਤੂੰ ਮੁਸਲਮਾਨ ਧਰਮ ਧਾਰਨ ਕਰਕੇ ਮੇਰੀ ਬੇਗਮ ਬਣ ਜਾਏ। ਪਰ ਇਹਨੇ ਆਪਣਾ ਦੀਨ ਛੱਡਣ ਤੋਂ ਇਨਕਾਰ ਕਰ ਦਿੱਤਾ। ਅਖੀਰ ਨੂੰ ਗੁਰਮੁਖੋ ਮਲੇਰਕੋਟਲੀਆ ਨਵਾਬ ਹੈ ਜਿਹੜਾ, ਉਹ ਆਪਣੀਆਂ ਦਾਸੀਆਂ ਨੂੰ ਹੁਕਮ ਕਰਦਾ ਹੈ ਵੀ ਇਹਨੂੰ ਵਿਆਹ ਵਾਲੇ ਕੱਪੜੇ ਪਹਿਨਾਓ, ਕਾਜੀ ਨੂੰ ਬੁਲਾਇਆ ਜਾਏ, ਇਹਦਾ ਮੇਰੇ ਨਾਲ ਨਿਕਾਹ ਪੜਾਇਆ ਜਾਏ। ਜਦੋਂ ਉਸ ਬੀਬੀ ਨੂੰ ਪਤਾ ਲੱਗਿਆ ਕਿ ਕਾਜੀ ਬੁਲਾਇਆ ਜਾ ਰਿਹਾ, ਹੁਣ ਧੱਕੇ ਨਾਲ ਮੈਨੂੰ ਮੁਸਲਮਾਨ ਵੀ ਬਣਾਇਆ ਜਾਏਗਾ, ਕਲਮਾ ਪੜ੍ਹੀਆਂ ਜਾਣਗੀਆਂ, ਮੇਰਾ ਨਿਕਾਹ ਕੀਤਾ ਜਾਏਗਾ। ਇਹ ਬੱਚੀ ਜਿਹੜੀ ਇਹਦੇ ਕੋਲੇ ਛੋਟੀ ਤਲਵਾਰ ਸੀ ਨਾ, ਜਿਹਨੂੰ ਖੰਜਰ ਵੀ ਕਿਹਾ ਜਾਂਦਾ ਹੈ, ਉਹ ਆਪਣੇ ਪੇਟ ਵਿੱਚ ਆਪ ਹੀ ਮਾਰ ਕੇ ਇਹ ਇੱਥੇ ਸ਼ਹੀਦ ਹੋ ਜਾਂਦੀ ਹੈ। ਭਾਵੇਂ ਕਿ ਆਪਣੇ ਆਪ ਨੂੰ ਕਤਲ ਕਰਨਾ ਇਹ ਸਿੱਖੀ ਚ ਪ੍ਰਵਾਨ ਨਹੀਂ ਹੈ, ਪਰ ਰਾਹ ਨਹੀਂ ਸੀ ਬੀਬੀ ਦੇ ਕੋਲ। ਉਹਦੇ ਸਰੀਰ ਦੀ ਵੀ ਬੇਇੱਜ਼ਤੀ ਕੀਤੀ ਜਾਣੀ ਸੀ, ਉਹਦੇ ਨਾਲ ਧੱਕਾ ਜਿਉਂਦੇ ਨਾਲ ਵੀ ਕੀਤਾ ਜਾਣਾ ਸੀ, ਪਤਾ ਨਹੀਂ ਕਿਦਾਂ ਦੇ ਜ਼ੁਲਮ ਜ਼ਾਲਮਾਂ ਨੇ ਕਰਨੇ ਸਨ। ਇਸ ਕਰਕੇ ਉਹ ਬੱਚੀ ਬੀਬੀ ਅਨੂਪ ਕੌਰ ਨੇ ਜਿਹੜਾ ਸੀ ਉਹ ਮੌਤ ਨੂੰ ਪ੍ਰਵਾਨ ਕਰ ਲਿਆ ਔਰ ਆਪਣੇ ਆਪ ਖੰਜਰ ਮਾਰ ਕੇ ਉਹ ਇੱਥੇ ਸ਼ਹੀਦ ਹੋ ਜਾਂਦੀ ਹੈ। ਮਲੇਰਕੋਟਲੀਆ ਨਵਾਬ ਆਪਣੇ ਮਲੇਰਕੋਟਲੇ ਦੇ ਕਬਰਗਾਹ ਦੇ ਵਿੱਚ ਨਹੀਂ ਉਹਨੂੰ ਦਫਨਾਉਂਦਾ, ਆਪਣੇ ਮਹਿਲ ਦੇ ਪਿਛਲੇ ਪਾਸੇ ਕਬਰ ਪੱਟ ਕੇ ਉੱਥੇ ਬੀਬੀ ਅਨੂਪ ਕੌਰ ਨੂੰ ਦੱਬ ਦਿੱਤਾ ਜਾਂਦਾ ਹੈ। ਗੱਲ ਆਈ ਗਈ ਹੋ ਜਾਂਦੀ ਹੈ। ਜਦੋਂ ਬੰਦਾ ਸਿੰਘ ਬਹਾਦਰ, ਜਿੱਥੋਂ ਆਪਾਂ ਗੱਲ ਚੱਲ ਰਹੀ ਸੀ ਆਪਣੀ ਗੱਲ, ਬੰਦਾ ਸਿੰਘ ਬਹਾਦਰ ਇੱਥੇ ਪਹੁੰਚਿਆ ਤੇ ਬੰਦਾ ਸਿੰਘ ਬਹਾਦਰ ਨੇ ਇੱਥੋਂ ਦੇ ਮੁਸਲਮਾਨਾਂ ਨੂੰ ਕਿਹਾ ਵੀ ਤੁਹਾਨੂੰ ਉਜਾੜਨ ਵਾਸਤੇ ਨਹੀਂ ਅਸੀਂ ਆਏ, ਅਸੀਂ ਤਾਂ ਜਿਹੜੀ ਸਿੱਖ ਬੀਬੀ ਹੈ ਜਿਹਨੂੰ ਮੁਸਲਮਾਨ ਧਰਮ ਦੇ ਅਨੁਸਾਰ ਕਬਰ 'ਚ ਦੱਬ ਦਿੱਤਾ ਗਿਆ ਹੈ, ਅਸੀਂ ਤਾਂ ਉਹਦਾ ਸਿੱਖ ਰਹੁ ਰੀਤਾਂ ਦੇ ਅਨੁਸਾਰ ਸੰਸਕਾਰ ਕਰਨ ਵਾਸਤੇ ਆਏ ਹਾਂ, ਤੁਸੀਂ ਸਾਨੂੰ ਉਹਦੀ ਕਬਰ ਦੱਸ ਦਿਓ।
ਹੁਣ ਕੋ ਤੁਹਾਡੇ ਵਿੱਚੋਂ ਬਹੁਤ ਸਾਰੇ ਸਿੱਖ ਨੇ ਨਾ ਅੰਗਲ ਵਿਦੇਸ਼ਾਂ 'ਚ ਜਾਂਦੇ ਨੇ, ਸ਼ਾਇਦ ਤੁਹਾਨੂੰ ਪਤਾ ਹੋਵੇਗਾ ਕਿ ਸਿੱਖ ਰਾਜ ਦਾ ਅਖੀਰਲਾ ਬਾਦਸ਼ਾਹ, ਇਹ ਕਹਿ ਲਓ ਵੀ ਮਹਾਰਾਜਾ ਦਲੀਪ ਸਿੰਘ, ਉਹਦਾ ਸੰਸਕਾਰ ਅੱਜ ਤੱਕ ਵੀ ਸਿੱਖ ਮਰਿਆਦਾ ਅਨੁਸਾਰ ਨਹੀਂ ਹੋ ਸਕਿਆ। ਇੰਗਲੈਂਡ ਦੇ ਵਿੱਚ ਅੱਜ ਵੀ ਉਹਦੀ ਈਸਾਈ ਧਰਮ ਦੇ ਅਨੁਸਾਰ ਜੋ ਧਰਤੀ ਦੱਬ ਕੇ ਕਬਰ ਬਣਾਈ ਗਈ ਹੈ ਨਾ, ਅੱਜ ਉਸੇ ਤਰ੍ਹਾਂ ਕਬਰ ਹੀ ਬਣੀ ਹੋਈ ਹੈ ਉਹਦੀ। ਚਾਹੀਦਾ ਇਹ ਹੈ ਵੀ ਸਾਡੀ ਕੌਮ ਹੈ ਜਿਹੜੀ, ਉਹ ਕਿਸੇ ਨਾ ਤਰੀਕੇ ਨਾਲ ਦਬਾਅ ਪਾਵੇ। ਅੱਜ ਵੀ ਚਾਹੀਦਾ ਸਿੱਖਾਂ ਨੂੰ ਇਹ ਗੱਲ ਕਿ ਮਹਾਰਾਜਾ ਦਲੀਪ ਸਿੰਘ ਦੀਆਂ ਅਸਥੀਆਂ ਲਿਆ ਕੇ ਇਸ ਧਰਤੀ ਦੇ ਉੱਤੇ ਸਿੱਖ ਰਹੁ ਰੀਤਾਂ ਦੇ ਨਾਲ ਉਹਦਾ ਸੰਸਕਾਰ ਕੀਤਾ ਜਾਏ, ਪਰ ਸਿੱਖ ਅੱਜ ਤੱਕ ਨਹੀਂ ਇਹ ਕਰ ਸਕੇ। ਅੱਜ ਤੱਕ ਵੀ ਦਲੀਪ ਸਿੰਘ ਦੀਆਂ ਅਸਥੀਆਂ ਕਬਰ ਦੇ ਵਿੱਚ ਦੱਬੀਆਂ ਹੋਈਆਂ ਨੇ। ਇੱਦਾਂ ਇਸੇ ਤਰ੍ਹਾਂ ਦੇ ਨਾਲ ਮਲੇਰ ਕੋਟਲੀਏ ਨਵਾਬ ਦੇ ਮਹਿਲ ਦੇ ਪਿਛਲੇ ਪਾਸੇ ਅਨੂਪ ਕੌਰ ਦੱਬ ਦਿੱਤਾ ਗਿਆ ਸੀ। ਮੁਸਲਮਾਨਾਂ ਨੂੰ ਆਮ ਨੂੰ ਪਤਾ ਨਹੀਂ ਸੀ ਇਸ ਘਟਨਾ ਦਾ, ਉਹ ਕੇਵਲ ਡਰਾਵਾ ਮਾਤਰ ਸੀ ਇੱਕ। ਉਹਨਾਂ ਨੇ ਦੱਸਿਆ ਵੀ ਕਬਰ ਸਥਾਨ ਵਿੱਚ ਨਹੀਂ, ਬੀਬੀ ਅਨੂਪ ਕੌਰ ਦੀ ਕਬਰ ਹੈ ਜਿਹੜੀ ਉਹ ਮਲੇਰ ਕੋਟਲੀਏ ਨਵਾਬ ਨਵਾਬ ਦੇ ਮਹਿਲ ਦੇ ਕਿਲੇ ਦੇ ਪਿਛਲੇ ਪਾਸੇ ਸੀ। ਉੱਥੇ ਫਿਰ ਜਿਹੜਾ ਹੈ ਉਹ ਕਬਰ ਪੁੱਟੀ ਜਾਂਦੀ ਹੈ, ਉਹਦੇ ਵਿੱਚੋਂ ਇਹ ਕਹਿ ਲਓ ਵੀ ਜਾਂ ਉਹਦੀਆਂ ਅਸਥੀਆਂ ਨੇ ਬੀਬੀ ਅਨੂਪ ਕੌਰ ਦੀਆਂ ਗੁਰਮੁਖੋ ਉਹ ਬਾਹਰ ਕੱਢੀਆਂ ਜਾਂਦੀਆਂ ਨੇ ਔਰ ਸਤਾਰਾਂ ਸੌ ਚਾਰ ਦੇ ਵਿੱਚ ਉਹ ਬੀਬੀ ਸ਼ਹੀਦ ਹੁੰਦੀ ਹੈ। ਸਤਾਰਾਂ ਸੌ ਦਸ ਦੇ ਵਿੱਚ ਛੇ ਸਾਲਾਂ ਬਾਅਦ ਸਿੱਖ ਮਰਿਆਦਾ ਦੇ ਅਨੁਸਾਰ ਉਹਦਾ ਸੰਸਕਾਰ ਜਿਹੜਾ ਹੈ, ਉਹਦੀਆਂ ਅਸਥੀਆਂ ਨੂੰ ਅਗਨ ਭੇਟ ਕੀਤਾ ਜਾਂਦਾ ਹੈ। ਇਸ ਕਰਕੇ ਬੰਦਾ ਸਿੰਘ ਬਹਾਦਰ ਸੀ ਜਿਹੜਾ ਉਹ ਮਲੇਰ ਕੋਟਲੇ, ਕਿਉਂਕਿ ਕੁਝ ਇਤਿਹਾਸਕਾਰ ਨੇ ਲਿਖਿਆ ਹੋਇਆ ਇਹ ਗੱਲ ਵੀ ਬੰਦਾ ਸਿੰਘ ਬਹਾਦਰ ਨੇ ਕਬਰਾਂ ਪੁੱਟੀਆਂ ਉੱਥੇ ਮੁਸਲਮਾਨਾਂ ਦੀਆਂ, ਬਿਲਕੁਲ ਨਹੀਂ ਪੁੱਟੀਆਂ। ਸਿਰਫ ਇੱਕ ਕਬਰ ਲੱਭਣ ਦੇ ਲਈ ਬੰਦਾ ਸਿੰਘ ਬਹਾਦਰ ਗਿਆ ਔਰ ਬੀਬੀ ਅਨੂਪ ਕੌਰ ਦੀ ਕਬਰ ਨੂੰ ਪੁੱਟ ਕੇ ਉਹਦਾ ਸੰਸਕਾਰ ਸਿੱਖ ਮਰਿਆਦਾ ਅਨੁਸਾਰ ਕੀਤਾ ਗਿਆ। ਉਸ ਤੋਂ ਬਾਅਦ ਫਿਰ ਬੰਦਾ ਸਿੰਘ ਬਹਾਦਰ ਜਿਹੜਾ ਗੁਰਮੁਖੋ, ਉਹ ਇਹ ਕਹਿ ਲੋ ਵੀ ਸੰਢੌਰੇ ਤੋਂ ਲੈ ਕੇ ਸਮਾਣਾ, ਕਰਨਾਲ, ਸਹਾਰਨਪੁਰ, ਜਲਾਲਾਬਾਦ ਇੱਥੋਂ ਤੱਕ ਜਿਹੜਾ ਹੈ ਸਿੱਖ ਰਾਜ ਸਥਾਪਿਤ ਕੀਤਾ ਜਾਂਦਾ ਹੈ। ਪਹਾੜਾਂ ਦੇ ਵੱਲ ਚੰਬੇ ਤੱਕ ਸਿੱਖ ਰਾਜ ਕਾਇਮ ਕੀਤਾ ਗਿਆ। ਜੇ ਅਸੀਂ ਮਾਝੇ ਦੀ ਗੱਲ ਚੱਲੀਏ ਤੇ ਦੁਆਬ ਦਾ ਇਲਾਕਾ, ਜਲੰਧਰ ਦਾ ਇਲਾਕਾ, ਗੁਰਦਾਸਪੁਰ ਤੱਕ ਸੀ ਜਿਹੜਾ ਉਹ ਸਿੱਖ ਰਾਜ ਕਾਇਮ ਹੋਇਆ।
ਚਲਦਿਆਂ ਚਲਦਿਆਂ ਇਹ ਝਪਟਾਂ ਸੀ ਜਿਹੜੀਆਂ, ਇਹ ਸਦਾ ਚੇਤਾ ਕਰੋ ਚੱਲਦੀਆਂ ਰਹਿੰਦੀਆਂ ਸਨ। ਕਦੇ ਸਮਾਣੇ ਦੇ ਉੱਤੇ ਸਿੱਖਾਂ ਦਾ ਕਬਜ਼ਾ ਹੋ ਗਿਆ, ਕਿਉਂਕਿ ਬਾਦਸ਼ਾਹ ਫਰੁਖਸੀਅਰ ਸੀ, ਬਾਦਸ਼ਾਹ ਫਰੁਖਸੀਅਰ ਦਿੱਲੀ ਦਾ ਬਾਦਸ਼ਾਹ ਬਣਿਆ ਤੇ ਲਾਹੌਰ ਦਾ ਜਿਹੜਾ ਸੂਬੇਦਾਰ ਸੀ ਉਹ ਅਬਦੁਲ ਸਮੰਦ ਬਣਿਆ। ਅਬਦੁਲ ਸਮੰਦ ਸੀ ਜਿਹੜਾ, ਇੱਕ ਤੇ ਅਬਦੁਲ ਸਮੰਦ ਜਾ ਕੇ ਅੱਗੇ ਆਉਂਦਾ ਹੈ, ਇਹ ਅਬਦੁਲ ਸਮੰਦ ਸੀ, ਇਹ ਲਾਹੌਰ ਦਾ ਸੂਬੇਦਾਰ ਬਣਦਾ ਹੈ। ਇਹ ਇਹ ਵੀ ਬੜਾ ਆਪਣੇ ਆਪ ਨੂੰ ਬਹਾਦਰ ਤਾਕਤ ਅਖਵਾਉਂਦਾ ਸੀ। ਇਸ ਕਰਕੇ ਕਦੇ ਸੰਢੌਰਾ, ਕਦੇ ਸਮਾਣਾ, ਕਦੇ ਜਲੰਧਰ ਦੁਆਬ ਦਾ ਏਰੀਆ ਸਿੱਖਾਂ ਦੇ ਕਬਜ਼ੇ 'ਚ ਆ ਜਾਂਦਾ ਸੀ ਤੇ ਕਦੇ ਇਹ ਮੁਗਲਾਂ ਦੇ ਕਬਜ਼ੇ ਹੇਠ ਚਲਾ ਜਾਂਦਾ ਸੀ। ਚੱਲਦਾ ਚੱਲਦਾ ਸਮਾਂ ਉਹ ਸਤਾਰਾਂ ਸੌ ਸੋਲਾਂ ਦਾ ਆ ਗਿਆ। BandaSinghBahadur ਸੀ ਜਿਹੜਾ, ਉਹਨੇ ਗੁਰਮੁਖੋ ਕਲਾਨੌਰ ਤੇ ਬਟਾਲੇ ਦੇ ਵਿਚਕਾਰ ਮਿਰਜ਼ਾ, ਇਹ ਇੱਕ ਅਸਥਾਨ ਦਾ ਨਾਮ ਆਉਂਦਾ ਹੈ ਕੋਟ ਮਿਰਜ਼ਾ ਖਾਨ, ਇਸ ਅਸਥਾਨ ਦੇ ਉੱਤੇ ਇੱਕ ਕਿਲ੍ਹਾ ਬਣਾਉਣ ਦੀ ਸੋਚੀ ਕਿ ਉਧਰਲੇ ਪਾਸੇ ਤੋਂ ਚੜ੍ਹ ਕੇ ਫੌਜਾਂ ਆਉਂਦੀਆਂ ਨੇ ਲਾਹੌਰ ਦੇ ਵਾਲੇ ਪਾਸੇ ਤੋਂ, ਤੇ ਸਾਨੂੰ ਉੱਥੇ ਕਿਲ੍ਹਾ ਬਣਾ ਕੇ ਸਾਨੂੰ ਇਹ ਆਪਣਾ ਆ ਜਿਹੜਾ ਸਰਹੰਦ ਵਾਲਾ ਇਲਾਕਾ ਇਹ ਮਜ਼ਬੂਤ ਕਰਨਾ ਚਾਹੀਦਾ ਹੈ। ਕੋਟ ਮਿਰਜ਼ਾ ਖਾਨ ਦੇ ਅਸਥਾਨ ਦੇ ਉੱਤੇ ਜਿਹੜਾ ਸੀ ਉਹ ਕਿਲ੍ਹਾ ਬਣਦਾ ਪਿਆ ਤੇ ਇੱਧਰ ਦੂਜੇ ਪਾਸੇ ਬਾਦਸ਼ਾਹ ਫਰੁਖਸੀਅਰ ਨੇ ਫਿਰ ਇਹ ਹੁਕਮ ਜਾਰੀ ਕੀਤਾ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਤਨੀ ਫੌਜ ਚਾਹੀਦੀ ਆ ਫੌਜ ਲਵੋ, ਜਿੰਨੀ ਤਾਕਤ ਚਾਹੀਦੀ ਆ ਤਾਕਤ ਲਵੋ, ਜਿੰਨੀਆਂ ਤੋਹਫਾ ਅਸਲਾ ਚਾਹੀਦਾ ਸਭ ਤੁਹਾਨੂੰ ਮਿਲੇਗਾ, ਪਰ ਪੰਜਾਬ ਦੀ ਧਰਤੀ ਤੋਂ ਗੁਰੂ ਕੇ ਬੰਦੇ ਦਾ ਖੁਰਾ ਖੋਜ ਮਿਟਾਓ। ਕਿਉਂਕਿ ਬਾਦਸ਼ਾਹ ਬਹਾਦਰ ਸ਼ਾਹ ਤਾਂ ਦੱਖਣ ਚ ਉਲਝਿਆ ਰਿਹਾ ਸੀ, ਉਹ ਬਹੁਤਾ ਇੱਧਰ ਧਿਆਨ ਨਹੀਂ ਸੀ ਦੇ ਸਕਿਆ। ਹੁਣ ਅਬਦੁਲ ਸਮਾਂ ਦੱਸਦੇ ਨੇ ਵੀ ਉਸ ਸਮੇਂ ਲਗਭਗ ਪੱਚੀ ਹਜ਼ਾਰ ਘੋੜਸਵਾਰ ਲੈ ਕੇ ਜਿਹੜਾ ਹੈ ਉਹ ਲਾਹੌਰ ਤੋਂ ਚੱਲਦਾ ਹੈ। ਚੱਲਦਾ ਚੱਲਦਾ ਉਹ ਜਦੋਂ ਕਲਾਨੌਰ ਦੇ ਨਜ਼ਦੀਕ ਪਹੁੰਚਦਾ ਹੈ ਤੇ BandaSinghBahadur ਨੂੰ ਖਬਰ ਅਚਾਨਕ ਮਿਲਦੀ ਹੈ ਵੀ ਫੌਜ ਤਾਂ ਨਜ਼ਦੀਕ ਪਹੁੰਚ ਗਈਆਂ ਨੇ। ਇਸ ਕਰਕੇ ਜਿੱਥੇ ਇਹ ਕੋਟ ਮਿਰਜ਼ਾ ਖਾਨ ਵਾਲੇ ਥਾਂ ਤੇ ਕਿਲ੍ਹਾ ਬਣਦਾ ਪਿਆ ਸੀ, ਉੱਥੇ ਜੰਗ ਹੁੰਦੀ ਹੈ। ਸਿੱਖਾਂ ਦੀ ਗਿਣਤੀ ਇੱਕ ਤੇ ਕੋਈ ਬਹੁਤੀ ਨਹੀਂ ਸੀ ਉਸ ਸਮੇਂ, ਦੂਜਾ ਹਮਲਾ ਅਚਾਨਕ ਹੋਇਆ ਸੀ, ਇਸ ਕਰਕੇ ਸਿੱਖਾਂ ਨੂੰ ਪਿੱਛੇ ਹਟਣਾ ਪੈ ਜਾਂਦਾ ਹੈ। ਪਿੱਛੇ ਹਟਦਿਆਂ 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 ਸਿੰਘ ਨਾਲ ਜਿਹੜੇ ਖਾਲਸਾ ਫੌਜਾਂ ਨੇ ਉਹ ਗੁਰਦਾਸਪੁਰ ਵਾਲੇ ਪਾਸੇ ਨੂੰ ਉਧਰ ਨੂੰ ਖਿਸਕਣਾ ਸ਼ੁਰੂ ਹੋ ਜਾਂਦੀਆਂ ਨੇ। ਚਲਦਿਆਂ ਚਲਦਿਆਂ ਗੁਰਦਾਸ ਨੰਗਲ ਦੀ ਗੜ੍ਹੀ ਸੀ, ਉਹ ਕੱਚੀ ਸੀ, ਗੜ੍ਹੀ ਕਹਿ ਲੋ ਛੋਟਾ ਕਿਲ੍ਹਾ ਹੁੰਦਾ ਕੱਚੀ ਗੜ੍ਹੀ।
ਇਹ ਬਹੁਤਾ ਉੱਚਾ ਵੀ ਨਹੀਂ ਸੀ, ਦੁਨੀ ਚੰਦ ਦੀ ਇਹਦਾ ਮਾਲਕ ਸੀ। ਇਸ ਕੱਚੀ ਗੜ੍ਹੀ ਦੇ ਵਿੱਚ ਸਿੱਖਾਂ ਨੇ ਆਪਣਾ ਟਿਕਾਣਾ ਕਰਨ ਦੀ ਗੱਲ ਸੋਚੀ। ਜਦੋਂ ਸੋਚੀ, ਇੱਧਰ ਪਾਸੋਂ ਦਰਿਆ ਵਗਦਾ ਸੀ, ਸਿੱਖਾਂ ਨੇ ਇਹ ਵੀ ਸੋਚਿਆ ਵੀ ਛੋਟੇ ਨਾਲੇ ਵੀ ਇੱਧਰ ਨੂੰ ਵਗਦੇ ਨੇ, ਵੱਡੀ ਨਦੀ ਵੀ ਇੱਧਰ ਨੂੰ ਨਾਲ ਨਾਲ ਵਗਦੀ ਹੈ। ਵੱਡੀ ਨਦੀ ਦਾ ਮੂੰਹ ਵੀ ਆਪਣੇ ਵੱਲ ਖੋਲ੍ਹ ਦਿੱਤਾ, ਨਾਲਿਆਂ ਦਾ ਮੂੰਹ ਵੀ ਆਪਣੇ ਵੱਲ ਖੋਲ੍ਹ ਦਿੱਤਾ। ਜਿਹੜੀ ਉਹ ਗੁਰਦਾਸ ਨੰਗਲ ਦੀ ਕੱਚੀ ਗੜ੍ਹੀ ਸੀ, ਉਹ ਚਾਰੇ ਪਾਸੇ ਤੋਂ ਏਦਾਂ ਪਾਣੀ ਨਾਲ ਘਿਰ ਗਈ, ਦਲਦਲ ਹੋ ਗਈ ਉੱਥੇ ਬਹੁਤ, ਕਿਉਂਕਿ ਉਹ ਇਲਾਕਾ ਵੀ ਦਲਦਲ ਵਾਲਾ ਇਲਾਕਾ ਹੀ ਹੈ ਸਾਰਾ ਇਦਾਂ ਦਾ। ਔਰ ਬੰਦਾ ਸਿੰਘ ਬਹਾਦਰ ਤੇ ਨਾਲ ਸਿੱਖਾਂ ਨੇ ਸੋਚਿਆ ਸੀ ਵੀ ਇੱਥੇ ਦੁਸ਼ਮਣ ਆ ਜਿਹੜਾ ਚੜ੍ਹ ਕੇ ਆਵੇਗਾ ਵੀ ਤੇ ਸਾਨੂੰ ਜਿੱਤਣਾ ਇੱਥੇ ਆਸਾਨ ਨਹੀਂ ਹੈ, ਕਿਉਂਕਿ ਚਾਰੇ ਪਾਸੇ ਪਾਣੀ ਹੀ ਪਾਣੀ ਸੀ, ਦਲਦਲ ਹੀ ਦਲਦਲ ਸੀ। ਅਬਦੁਲ ਸਮੰਦ ਸੀ ਜਿਹੜਾ, ਉਹ ਸੋਚ ਕੇ ਆਇਆ ਸੀ ਮੈਂ ਵਾਪਸ ਨਹੀਂ ਜੇ ਮੁੜਨਾ। ਉਹਨੇ ਆਪਣੀਆਂ ਫੌਜਾਂ ਨੂੰ ਕਿਹਾ ਵੀ ਕਿਤਨਾ ਦੇਰ ਤੱਕ ਬੈਠਣਾ ਪਵੇ ਆਪਾਂ ਬੈਠਾਂਗੇ, ਘੇਰਾ ਪਾ ਕੇ ਬੈਠੋ, ਵਾਪਸ ਨਹੀਂ ਆਪਾਂ ਜਾਣਾ। ਇਸ ਕਰਕੇ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਫਿਰ Baba Banda Singh ਬਹਾਦਰ ਨੂੰ ਘੇਰਾ ਪੈ ਜਾਂਦਾ ਹੈ। ਪੱਚੀ ਹਜ਼ਾਰ ਜਿਹੜੀ ਫੌਜ ਹੈ ਉਹ ਆਸੇ-ਪਾਸੇ ਦੂਰ ਦੂਰ ਤੱਕ ਜਿਹੜੀ ਹੈ ਉਹ ਘੇਰਾ ਪਾ ਕੇ ਇਦਾਂ ਬੈਠ ਜਾਂਦੀ ਹੈ। ਔਰ ਜਿਹੜਾ ਦਰਿਆ ਦਾ ਪਾਣੀ ਹੈ ਉਹਨੂੰ ਵੀ ਬੰਨ੍ਹ ਲਾਇਆ ਜਾਂਦਾ ਹੈ, ਛੋਟੀਆਂ ਨਦੀਆਂ ਵਗਦੀਆਂ ਸਨ ਉਹਨੂੰ ਵੀ ਬੰਨ੍ਹ ਲਾਇਆ ਜਾਂਦਾ ਹੈ। ਹੌਲੀ ਹੌਲੀ ਇਹ ਪਾਣੀ ਸੁੱਕੇਗਾ, ਦਲਦਲ ਘਟੇਗੀ ਤੇ ਆਪਾਂ ਜਿਹੜਾ ਘੇਰਾ ਹੈ ਇਸ ਨੂੰ ਹੋਰ ਤੰਗ ਕਰਾਂਗੇ ਤੇ ਹੌਲੀ ਹੌਲੀ ਬੰਦਾ ਸਿੰਘ ਬਹਾਦਰ ਨੂੰ ਅਸੀਂ ਪਕੜ ਲਵਾਂਗੇ। ਚਲਦਿਆਂ ਚਲਦਿਆਂ ਗੁਰਮੁਖੋ ਇਹ ਘੇਰਾ ਸੀ ਨਾ, ਇਹ ਘੇਰਾ ਅੱਠ ਮਹੀਨਿਆਂ ਦਾ ਘੇਰਾ ਹੋ ਨਿਬੜਿਆ। ਜਿਹੜੇ ਸਿੰਘ ਸਨ ਉਹ ਰਾਤ ਦੇ ਸਮੇਂ ਇਦਾਂ ਚੱਲ ਕੇ ਦੂਰ ਤੱਕ ਨਿਕਲਦੇ ਜਥਿਆਂ ਦੇ ਵਿੱਚ, ਜਥਿਆਂ ਵਿੱਚ ਨਿਕਲ ਕੇ ਉਹ ਘੇਰੇ ਨੂੰ ਤੋੜਦੇ ਸਨ, ਆਸੇ-ਪਾਸੇ ਪਿੰਡਾਂ 'ਚ ਜਾਂਦੇ ਸਨ, ਪਿੰਡਾਂ 'ਚ ਜਾ ਕੇ ਉੱਥੋਂ ਰਸਦ ਸਿੱਧਾ ਲੈ ਕੇ ਆਉਂਦੇ, ਦਲਦਲੀਆ ਮਿੱਟੀ ਦੇ ਵਿੱਚ ਵਾਪਸ ਫੇਰ ਘੋੜਿਆਂ ਦੇ ਨਾਲ ਪਰਤਦੇ। ਇਸ ਤਰ੍ਹਾਂ ਸਿੱਖਾਂ ਨੇ ਛੇ ਜਿਹੜਾ ਮਹੀਨਿਆਂ ਦਾ ਘੇਰਾ ਸੀ ਇਸ ਤਰ੍ਹਾਂ ਨਾਲ ਕੱਟਿਆ। ਪਰ ਹੁਣ ਹੌਲੀ ਹੌਲੀ ਜਿਹੜੇ ਸਿੱਖ ਸਨ ਉਹਨਾਂ 'ਚ ਦੋ ਵਿਚਾਰਧਾਰਾ ਚੱਲਣੀਆਂ ਸ਼ੁਰੂ ਹੋ ਗਈਆਂ। ਇੱਕ ਪਾਸੇ ਭਾਈ ਵਿਨੋਦ ਸਿੰਘ ਸਨ। ਭਾਈ ਵਿਨੋਦ ਸਿੰਘ ਉਹ ਸਿੱਖ ਨੇ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬੰਦਾ ਸਿੰਘ ਬਹਾਦਰ ਦੇ ਨਾਲ ਗੁਰਮੁਖੋ ਨੰਦੇੜ ਦੀ ਧਰਤੀ ਤੋਂ ਨਾਲ ਭੇਜਿਆ ਸੀ, ਮੋਹਰੀ ਸਿੱਖ ਸਨ। ਵਿਨੋਦ ਸਿੰਘ ਦਾ ਕਹਿਣਾ ਇਹ ਸੀ ਕਿ ਸਾਨੂੰ ਇਸ ਘੇਰੇ ਨੂੰ ਤੋੜ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੋਂ ਨਿਕਲ ਜਾਣਾ ਚਾਹੀਦਾ, ਇੱਕ ਵਾਰ ਵਕਤ ਵਿਚਾਰਨਾ ਚਾਹੀਦਾ ਹੈ। ਬਿਲਕੁਲ ਨਹੀਂ।
ਅਸੀਂ ਘਿਰੇ ਆ, ਜੰਗ ਦੇ ਮੈਦਾਨ ਵਿੱਚੋਂ ਭੱਜਣਾ ਇਹ ਸਹੀ ਨਹੀਂ ਹੈ, ਇਸ ਕਰਕੇ ਇੱਥੇ ਰਹਿ ਕੇ ਹੀ ਆਪਾਂ ਦੁਸ਼ਮਣ ਦਾ ਮੁਕਾਬਲਾ ਕਰਾਂਗੇ। ਹੁਣ ਇੱਕ ਧੜਾ ਇਹ ਕਹਿੰਦਾ ਵੀ ਇਹਨੂੰ ਛੱਡ ਕੇ ਸਾਨੂੰ ਜਾਣਾ ਚਾਹੀਦਾ ਇੱਥੋਂ, ਤੇ ਦੂਜਾ ਬੰਦਾ ਸਿੰਘ ਬਹਾਦਰ ਸਨ, ਉਹ ਕਹਿੰਦੇ ਸਨ ਵੀ ਸਾਨੂੰ ਇਹ ਇੱਥੇ ਛੱਡ ਕੇ ਰਹਿ ਕੇ ਇੱਥੇ ਡਟ ਕੇ ਮੁਕਾਬਲਾ ਕਰਨਾ ਚਾਹੀਦਾ। ਚਲਦਿਆਂ ਚਲਦਿਆਂ ਇਹ ਵਿਚਾਰ ਕਈ ਦਿਨਾਂ ਤੱਕ ਚੱਲੀ, ਪਿੱਛੇ ਹਟਣ ਨੂੰ ਕੋਈ ਵੀ ਤਿਆਰ ਨਹੀਂ ਸੀ, ਸਾਰੇ ਆਪਣੇ ਆਪ ਨੂੰ ਸਹੀ ਮੰਨਦੇ ਸਨ। ਇੱਕ ਸਮਾਂ ਤੇ ਐਸਾ ਆਇਆ ਕਿ ਬੰਦਾ ਸਿੰਘ ਬਹਾਦਰ ਤੇ ਬਨੋਦ ਸਿੰਘ ਦੇ ਵਿਚਕਾਰ ਝਗੜਾ ਵੀ ਹੋ ਗਿਆ, ਇੱਕ ਦੂਜੇ ਦੇ ਉੱਪਰ ਤਲਵਾਰਾਂ ਕੱਢ ਲਈਆਂ ਜੀ ਦੋਨਾਂ ਨੇ। ਔਰ ਵਿਚਕਾਰ ਭਾਈ ਬਨੋਦ ਸਿੰਘ ਦੇ ਪੁੱਤਰ ਸਨ ਕਾਹਨ ਸਿੰਘ, ਉਹ ਕਾਹਨ ਸਿੰਘ ਵਿਚਕਾਰ ਹੋਇਆ, ਦੋਨਾਂ ਸਿੰਘਾਂ ਨੂੰ ਪਾਸੇ ਕੀਤਾ ਗਿਆ। ਫਿਰ ਪੰਜ ਪਿਆਰੇ ਸਾਜੇ, ਪੰਜ ਪਿਆਰੇ ਉੱਥੇ ਚੁਣੇ ਗਏ ਵੀ ਇਹਦਾ ਹੱਲ ਕੀ ਕੱਢੀਏ। ਤੇ ਪੰਜ ਪਿਆਰਿਆਂ ਨੇ ਫਿਰ ਇਹ ਨਿਰਣਾ ਕੀਤਾ ਵੀ ਜਿਹੜਾ ਗੜ੍ਹੀ ਛੱਡ ਕੇ ਜਾਣਾ ਚਾਹੁੰਦਾ ਉਹ ਜਾ ਸਕਦਾ, ਜਿਹੜਾ ਰਹਿਣਾ ਚਾਹੁੰਦਾ ਉਹ ਰਹਿ ਸਕਦਾ, ਕਿਸੇ ਨੂੰ ਰੋਕਿਆ ਨਹੀਂ ਜਾਏਗਾ। ਬਾਬਾ ਬਨੋਦ ਸਿੰਘ ਫਿਰ ਆਪਣੇ ਕੁਝ ਕੁ ਸਿੱਖਾਂ ਦੇ ਨਾਲ, ਬਹੁਤੇ ਸਿੱਖ ਨਹੀਂ ਨਹੀਂ ਸਨ ਉਹਨਾਂ ਦੇ ਨਾਲ ਗਏ, ਕੁਝ ਕੁ ਸਿੱਖ ਗਿਣਤੀ ਦੇ ਸਿੱਖਾਂ ਦੇ ਨਾਲ ਉਹ ਫਿਰ ਰਾਤ ਦੇ ਸਮੇਂ ਜਿਹੜਾ ਹੈ ਉਹ ਘੇਰੇ ਨੂੰ ਤੋੜ ਕੇ ਇਸ ਗੁਰਮੁਖੋ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਨਿਕਲ ਜਾਂਦੇ ਨੇ। ਹੁਣ Baba Banda Singh ਬਹਾਦਰ ਤੇ ਉਹਨਾਂ ਦੇ ਨਾਲ ਲਗਭਗ ਕਹਿ ਲਓ ਵੀ ਇੱਕ ਹਜ਼ਾਰ ਦੇ ਕਰੀਬ ਜਿਹੜੇ ਸਿੱਖ ਨੇ ਉਹ ਗੜ੍ਹੀ 'ਚ ਬਾਕੀ ਬਚਦੇ ਨੇ। ਫਿਰ ਕਿਵੇਂ Baba Banda Singh ਬਹਾਦਰ ਸਬਰ ਦੇ ਨਾਲ ਇੱਥੇ ਗੁਰਮੁਖੋ ਰਹਿ ਕੇ ਮੁਕਾਬਲਾ ਕਰਦੇ ਨੇ, ਕਿਵੇਂ ਬੰਦਾ ਸਿੰਘ ਬਹਾਦਰ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਕਿਵੇਂ ਪਹਿਲਾਂ ਲਾਹੌਰ ਲਿਜਾਇਆ ਜਾਂਦਾ ਹੈ, ਫਿਰ ਕਈ ਮਹੀਨੇ ਇੱਕ ਜਲੂਸ ਦੀ ਸ਼ਕਲ ਦੇ ਵਿੱਚ ਦਿੱਲੀ ਲਿਜਾਇਆ, ਆਗਰੇ ਲਿਜਾਇਆ ਜਾਂਦਾ ਹੈ, ਆਗਰੇ ਤੋਂ ਦਿੱਲੀ ਲਿਜਾਇਆ ਜਾਂਦਾ ਹੈ, ਔਰ ਫਿਰ ਉੱਥੇ ਕਈ ਮਹੀਨਿਆਂ ਦੇ ਤਸੀਹਿਆਂ ਤੋਂ ਬਾਅਦ ਫਿਰ ਬੰਦਾ ਸਿੰਘ ਬਹਾਦਰ ਨੂੰ ਕਿਵੇਂ ਸ਼ਹੀਦ ਕੀਤਾ ਗਿਆ, ਇਹ ਗੁਰੂ ਦਾ ਇਤਿਹਾਸ ਹੈ। ਇਹ ਇਤਿਹਾਸ ਆਪਾਂ ਕੱਲ੍ਹ ਨੂੰ ਇੱਥੋਂ ਅੱਗੇ ਲੈ ਕੇ ਚੱਲਾਂਗੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹਾਜ਼ਰੀਆਂ ਭਰਦੇ ਰਹੀਏ, ਸਤਸੰਗਤ ਦੀ ਦਾਤ ਸਤਿਗੁਰੂ ਪਾਤਸ਼ਾਹ ਝੋਲੀ ਪਾਉਂਦੇ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ।